ਸਰਕਾਰ ਕਹਿੰਦੀ ਹੈ ਜਿਸ ਦਾ ਖੇਤ ਉਸ ਦੀ ਰੇਤ ਕਿੱਥੇ ਇਹ ਚਿੱਕੜ ਭਰੀ ਰੇਤਲੀ ਮਿੱਟੀ ਹੈ ਖੇਤ ਸਾਫ਼ ਕਰਵਾਉਣ ਲਈ ਵੀ ਪੈਸੇ ਦੇਣੇ ਪੈਣੇ ਨੇ ਉਜਾੜੇ ਤੋਂ ਬਾਅਦ 1.5 ਤੋਂ 2 ਸਾਲ ਕਿਸਾਨਾਂ ਨੂੰ ਖੇਤਾਂ ਵਿੱਚ ਫਸਲ ਦੀ ਉਮੀਦ ਰਹੀ ਹੈ ਜਨਤਾ ਦੇ ਵਿੱਚ ਹੜ੍ਹ ਦੇ ਮਾਰੇ ਕਿਸਾਨ ਉੱਥੇ ਜਦੋਂ ਕਿਸਾਨਾਂ ਦੇ ਨਾਲ ਇਸ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਸਰਕਾਰ ਕਹਿੰਦੀ ਹੈ ਰੇਤ ਵੇਚ ਕੇ ਪੈਸੇ ਕਮਾ ਲਵੋ ਪਰ ਉੱਥੇ ਹੀ ਅਸੀਂ ਕਹਿੰਦੇ ਹਾਂ ਕਿ ਰੇਟ ਸਰਕਾਰ ਲੈ ਜਾਵੇ ਤੇ ਸਾਨੂੰ ਸਾਡੇ ਖੇਤ ਸਾਫ਼ ਕਰਵਾ ਦੇਵੇ। ਇਹ ਅਬਜੋਗਾਂ ਦੇ ਦੁਬਾਰਾ ਤੋਂ 3-4 ਸਾਲ ਲੱਗ ਜਣੇ ਆ। 10-10 ਫੁੱਟ ਦੇ ਲਗਭਗ ਰੇਤ ਚਿੱਕੜ ਗਾਰ ਚੜੀ ਹੋਈ ਹੈ। ਸਾਰੇ ਕਮਾਨ ਦੇ ਪੌਪੂਲਰ ਦੀ ਪਨੀਰੀ ਲੋਕਾਂ ਦੇ ਜੀਵ ਜੰਤੂ ਪੰਛੀ ਮੋਟਰ ਮਟਰ ਸਾਰੀਆਂ ਨਪੀਆਂ ਗਈਆਂ ਤਾਂ ਜੀ ਮੇਰੀ ਇਹ ਤਾਂ دریاਵਾਰ ਜ਼ਮੀਨ ਹੈ ਜੀ। ਤਾਂ ਹੀ ਦੜ ਪਿਆ ਹੋਇਆ। ਬਹੁਤ ਮਾੜੇ ਹਾਲਾਤ ਆ ਪਾਰ ਸੱਤ ਪਿੰਡ ਹੈ ਜੀ। ਉੱਧਰ ਪਾਣੀ ਪੂਣੀ ਦੀ ਹੋਰ ਬਹੁਤ ਸਮੱਸਿਆ ਵੀ ਹੁਣ ਬੋਰਡਾ ਨਹੀਂ ਜਾਏਗਾ ਸਵਾਨ ਸਮੂਹ ਦਿਹਾੜੀ ੱੱਪਾ ਹੀ ਦੇਖਣਾ ਪਏਗਾ ਜੀ ਹੁਣ ਤਾਂ 2-3 ਸਾਲ ਕੋਹ ਨਹੀਂ ਹੋ ਸਕਦਾ ਜ਼ਮੀਨਾਂ ਤੇ ਇਨੇ ਹਾਲਾਤ ਜੀ ਬਹੁਤ ਮਾੜੇ ਨੇ ਮਤਲਬ ਦਰਿਆ ਨੇ ਬਹੁਤ ਜ਼ਿਆਦਾ ਰੇਬ ਚਿਕੜ ਚੜ੍ਹਤਾ ਵਾ ਜ਼ਮੀਨਾਂ ਦੇ ਵਿੱਚ ਕਮ ਸੇ ਕਮ ਕੋ 10-10 ਫੁੱਟ ਚੜ੍ਹ ਦਿੰਦਾ ਵਾ ਜਿਵੇਂ ਭਾਜੀ ਹੁਣਾਂ ਕਿਹਾ ਕਿ ਇੱਥੇ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਆਪਣੀ ਜ਼ਮੀਨਾਂ ਦੇ ਵਿੱਚੋਂ ਰੇਤ ਵੇਚ ਸਕਦੇ ਹੋ ਇਹ ਰੇਤ ਨਹੀਂ ਹੈ ਕੱਲੀ ਇਹਦੇ ਵਿੱਚ ਚੱਕਰਗਾਰ ਚੜ ਗਈ ਹੈ ਜਿੱਦਾਂ ਉਹ ਠੇਕੇ ਤੇ ਜ਼ਮੀਨਾਂ ਲੋਕਾਂ ਨੇ ਲੈ ਕੇ ਪਨੀਰੀ ਤਿਆਰ ਕੀਤੀ ਇੱਧਰ ਕਮਾਦ ਦੀ ਤੇ ਹੁੰਦੀ ਹੈ ਖੇਤੀ ਦੀ ਪਪੂਲਰ ਦੀ ਉਹ ਠੇਕੇ ਦੇ ਲਈਆਂ ਜ਼ਮੀਨਾਂ ਦਾ ਵੀ ਉਹਨਾਂ ਦੀ ਪਨੀਰੀ ਖਰਾਬ ਹੋਈ ਹੈ ਸੋ ਨਾਲ ਦੇ ਪਿੰਡ ਦਾ ਇੱਕ ਜ਼ਿਮੀਦਾਰ ਉਹਨੇ ਠੇਕੇ ਤੇ ਲੈ ਕੇ ਹੁਣੇ ਦੱਸਿਆ ਕਿ ਆ ਸਾਰਾ ਮਰ ਗਿਆ ਵਾ ਉਹਦਾ ਬੀਜ ਜਿਹੜਾ ਤਿਆਰ ਕੀਤਾ ਸੀਗਾ ਇਹ ਸਰਕਾਰਗਾਰੀ ਇਹੀ ਮੰਗ ਕਰਦੇ ਆ ਕਿ ਬਸ ਇਹ ਜ਼ਿਮੀਦਾਰਾਂ ਦੀ ਸੁਣੀ ਜਾਵੇ ਸਿਰਫ ਇਹੋ ਹੀ ਆ ਵੀ ਖਬਰਾਂ ਦੇ ਵਿੱਚ ਨਾ ਚਲਾਇਆ ਜਾਵੇ ਜੋ ਬਿਆਨ ਦੇ ਦਿੰਦੇ ਨੇ ਕੋ ਜੋ ਅਸੀਂ ਸੋਚ ਕੇ ਆਏ ਸੀਗੇ ਇੱਥੇ ਹਰਾਚਾਰਾ ਪਸ਼ੂਆਂ ਵਾਸਤੇ ਲੈ ਕੇ ਆਏ ਸੀਗੇ ਸਾਨੂੰ ਇਹ ਸੀਗਾ ਵੀ ਹਰਾਚਾਰਾ ਦੇ ਦਾਂਗੇ 2-3 ਮਹੀਨੇ 4 ਮਹੀਨੇ ਤੱਕ ਸ਼ਾਇਦ ਕਿਸਾਨ ਆਪਣਾ ਹਰਾਚਾਰਾ ਪੈਦਾ ਕਰ ਲਣਗੇ ਪਰ ਜਿਸ ਤਰ੍ਹਾਂ ਦੇ ਹਾਲਾਤ ਦੇਖ ਰਹੇ ਹਾਂ ਇਸ ਤਰ੍ਹਾਂ ਤਾਂ ਹਰਾਚਾਰਾ ਪੈਦਾ ਹੋਣ ਨੂੰ 2 ਸਾਲ ਲੱਗ ਜਾਣਗੇ ਜਿਸ ਤਰ੍ਹਾਂ ਇਹ ਰੇਤ ਜਿਹੜੇ ਹੈ ਸਰਕਾਰ ਨੇ ਕਹਿੰਦਾ ਕਿ ਰੇਤਾ ਵੇਚ ਸਕਦੇ ਨੇ ਪਰ ਇੱਥੇ ਰੇਤਾ ਤਾਂ ਦਿੱਖਦਾ ਨਹੀਂ ਇੱਥੇ ਤਾਂ ਚਿੱਕੜ ਤੇ ਆ ਹੋਰ ਹੀ ਤਰ੍ਹਾਂ ਦੀ ਮਿੱਟੀ ਹੈ ਜਿਹੜੀ ਇਕੱਠੀ ਹੋਈ ਹੈ ਮੈਂ ਤਾਂ ਸਰਕਾਰ ਨੂੰ ਇਹ ਇੱਕ ਸੁਝਾਸ਼ਨ ਦੇਣਾ ਚਾਹੁੰਦਾ ਕਿ ਤੁਸੀਂ ਜਿਹੜੇ ਬੰਨ ਲਾਉਣ ਲੱਗੇ ਹੋ ਉਹ ਖੇਤਾਂ ਚ ਚੱਕੋ ਕਿਸਾਨਾਂ ਦੇ ਖੇਤਾਂ ਚ ਚੱਕੋ ਨਾਲੇ ਉਹਨਾਂ ਦੀ ਜ਼ਮੀਨ ਜਿਹੜੀ ਹੈ ਨੰਗੀ ਹੋ ਜੂਗੀ ਉਹਨਾਂ ਨੂੰ ਕੋਈ ਫਾਇਦਾ ਮਿਲ ਜੂਗਾ ਇਹ ਕੋਈ ਰੇਤਾ ਵੇਕਣ ਵਾਲਾ ਤਾਂ ਹੈ ਨਹੀਂ ਇਹ ਤਾਂ ਚਿੱਕੜ ਮੱਡ ਹੈ ਸਾਰਾ ਮਿੱਟੀ ਹੈ ਰਲਿਆ ਹੋਇਆ ਮਿਲਿਆ ਹੈ ਸਾਰਾ ਦੂਜੀ ਗੱਲ ਤੁਸੀਂ ਦੇਖੋ ਇੱਥੇ ਸਭ ਤੋਂ ਵੱਡੀ ਇੱਕ ਜਿਹੜੀ ਰੂਹ ਕਮਾਉਣ ਵਾਲੀ ਗੱਲ ਮੈਂ ਸੁਣੀ ਹੈ ਜਿਹੜੇ ਕਿਸਾਨਾਂ ਦਾ ਅੱਧਾ ਕਿਲਾ ਇਕੀਲਾ 2 ਕਿਲੇ 4 ਕਿਲੇ ਇੰਨੀ ਕਿ ਜ਼ਮੀਨ ਦੇ ਮਾਲਕ ਇੱਥੇ ਕਿਸਾਨ ਹੈਗੇ ਨੇ ਉਹਨਾਂ ਨੇ ਅੱਗੇ ਕਿਸੇ ਨੇ ਠੇਕੇ ਤੇ ਲਈ ਹੋਈ ਸੀ ਕਿਸੇ ਨੇ ਅੱਗੇ ਠੇਕੇ ਦਿੱਤੀ ਹੋਈ ਸੀ ਆ ਪਿੱਛੇ ਪਨੀਰੀ ਦੀ ਉਹਨਾਂ ਨੇ ਦਿਖਾਈ ਹੈ ਇਹ ਸਾਰੀ ਮਿੱਟੀ ਨਾਲ ਕਿੰਨੀ ਕਿੰਨੀ ਦਬ ਗਈ ਤੇ ਸਾਰਾ ਗੰਨਾ ਕਿੰਨਾ ਮਿੱਟੀ ਨਾਲ ਦਬ ਗਿਆ 8 8 ਫੁੱਟ 4 4 ਫੁੱਟ ਮਿੱਟੀ 3 3 ਫੁੱਟ ਮਿੱਟੀ ਚੜੀ ਹੋਈ ਹੈ ਇਨ ਆਤਾ ਇਹ ਹੁਣ ਆਪਣੀ ਫਸਲ ਨੂੰ ਕਰਨ ਯੋਗੇ ਨੇ ਨਾ ਇਹ ਮਿੱਟੀ ਚੱਕਣ ਯੋਗੇ ਨੇ ਇਹਦਾ ਸਾਰਾ ਹੱਲ ਸਰਕਾਰ ਨੂੰ ਦੇਖਣਾ ਚਾਹੀਦਾ ਕਿਉਂਕਿ ਸਰਕਾਰਾਂ ਉੱਥੇ ਬੈਠੀਆਂ ਗੱਲਾਂ ਹੋਰ ਕਰਦੀਆਂ ਨੇ ਜ਼ੀਰੋ ਗਰਾਊਂਡ ਤੇ ਆ ਕੇ ਕੁਝ ਇਹ ਤੇ ਚੱਕਣ ਤੇ ਖਰਚਾ ਆਉਣਾ ਹੈ ਇਹ ਕਿਹੜੇ ਵਿਕਣੀ ਹੈ ਉਹ ਤਾਂ ਇਸ ਤਰ੍ਹਾਂ ਦਿਖਾ ਰਹੇ ਨੇ ਟੀਵੀ ਤੇ ਦੂਜੇ ਲੋਕਾਂ ਨੂੰ ਜਿਹੜੇ ਬਾਹਰਲੇ ਜ਼ਿਲ੍ਹਿਆਂ ਦੇ ਅਸੀਂ ਪਟਿਆਲੇ ਤੋਂ ਹਾਂ ਸਾਨੂੰ ਆਏ ਲੱਗਿਆ ਬੜੀ ਵੱਡੀ ਰਾਹਤ ਕਿਸਾਨਾਂ ਨੂੰ ਦਿੱਤੀ ਪਰ ਜਦੋਂ ਜ਼ੀਰੋ ਗਰਾਊਂਡ ਤੇ ਆ ਕੇ ਅਸੀਂ ਦੇਖਿਆ ਤਾਂ ਇਹ ਤਾਂ ਲੋਕਾਂ ਵਾਸਤੇ ਸਿਰਦਰਦੀ ਬਣਿਆ ਹੋਇਆ ਹੈ ਇਹ ਰੇਤਾ ਵੇਕਣ ਵਾਲਾ ਤਾਂ ਹੈ ਹੀ ਨਹੀਂ ਜੇ ਆ ਕਿਤੇ ਰੇਤਾ ਦਿਖਦਾ ਵੀ ਹੈ ਉੱਪਰ ਰੇਤਾ ਥੱਲੇ ਮਿੱਟੀ ਹੈ ਕਿੰਨੀ ਕਈ ਛਾਂਕੇ ਮੇਰੇ ਰੇਤਾ ਵਿੱਚੋਂ ਕੱਢ ਲਣਗੇ ਉਹ ਤਾਂ ਗੱਡਮੱਡ ਹੋਈ ਹੋਈ ਹੈ ਇਹ ਮੈਂ ਤਾਂ ਕਹੂੰਗਾ ਸਰਕਾਰ ਨੂੰ ਇਹਨਾਂ ਨੂੰ ਸਗੋਂ ਰੇਤਾ ਚਕਾਉਣ ਦੀ ਕੰਪਲਸੇਸ਼ਨ ਦੇਣੀ ਚਾਹੀਦੀ ਹੈ ਫਿਰ ਉਹਨਾਂ ਨੇ ਦੇ ਵੀ ਇੱਕ ਮਹੀਨਾ ਤੱਕ ਦਸੰਬਰ ਤੱਕ ਇੰਨੇ ਚਿਰ ਤੱਕ ਇੱਥੇ ਤੁਸੀਂ ਦੇਖੋ ਹਾਲਾਤ ਇਹ ਨਹੀਂ ਸਹੀ ਹੋਣੇ ਇੱਕ ਮਹੀਨੇ ਤੱਕ ਕੀ ਕਰ ਲੂਗਾ ਕੋਈ ਸੰਭੇ ਜੀਮੇਦਾਰ ਤੋਂ ਸੰਭੇ ਨਹੀਂ ਜਾਣਾ ਹੈ ਸੰਭਲੇ ਨਹੀਂ ਜਾਣਾ ਆਪਣਾ ਆਪ ਸੰਭਾਲੇ ਨਹੀਂ ਜਾਣਾ ਤੇ ਘੱਟੋ ਘੱਟ 2-3 ਸਾਲ ਇੱਥੇ ਲੱਗਣੇ ਨੇ ਸਰਕਾਰ ਨੇ ਤਾਂ ਇੱਕ ਮਹੀਨੇ ਦਾ ਟਾਈਮ ਦੇ ਕੇ ਬਾਵਾ ਖੱਟ ਲਈ ਇਹ ਸਰਕਾਰ ਅਜੇ ਮੈਨੂੰ ਲੱਗਦਾ ਹੈ ਗਰਾਊਂਡ ਤੇ ਆ ਕੇ ਇੱਥੇ ਖੇਤਾਂ ਦੇ ਆ ਕੇ ਦੇਖੇ ਪਹਿਲਾਂ ਹਾਲਾਤ ਦੇਖੇ ਫਿਰ ਕੋਈ ਬਿਆਨ ਕਰੇ ਇਹ ਤਾਂ ਲੋਕਾਂ ਤੋਂ ਬਾਵਾ ਖੱਟਣ ਤੱਕ ਆਪਣਾ ਸੀਮਤ ਨਾ ਰਹੇ ਮੇਰੀ ਤਾਂ ਇਹੀ ਬੇਨਤੀ ਸੀ